ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਤੁਸੀਂ ਵਿਅਕਤੀ ਨੂੰ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਕਿ ਇਸ ਨੂੰ ਕਾਬੂ ਕਰਕੇ ਲਿਜਾਉਂਦੇ ਨਜ਼ਰ ਆ ਰਹੇ ਨੇ ਤੇ ਇਹ ਬੰਦਾ ਜਿਹੜਾ ਕਿ ਗੁਰਸਿੱਖ ਹੈ, ਪਰ ਇਸ ਦੀਆਂ ਹਰਕਤਾਂ ਅਜਿਹੀਆਂ ਸੀ ਕਿ ਜਦੋਂ ਹੋਰ ਸਿੰਘਾਂ ਨੂੰ ਪਤਾ ਲੱਗਦਾ ਜਾਂ ਫਿਰ ਲੋਕਾਂ ਨੂੰ ਪਤਾ ਲੱਗਦਾ ਤਾਂ ਮੌਕੇ ਦੇ ਉੱਤੇ ਉਸ ਨੂੰ ਦੇਖਦੇ ਨੇ ਤਾਂ ਉਸਦਾ ਅੰਦਰਲਾ ਸੀਨ ਦੇਖ ਕੇ ਉਹ ਵੀ ਹੈਰਾਨ ਹੋ ਜਾਂਦੇ ਨੇ। ਅਸੀਂ ਤਾਂ ਇਸਦਾ ਦਾੜਾ ਦੇਖ ਕੇ ਤੇ ਇਸਦਾ ਸਿੱਖੀ ਸਰੂਪ ਦੇਖ ਕੇ ਇਹ ਅੰਦਾਜ਼ਾ ਲਾ ਲੈਂਦੇ ਹਾਂ ਕਿ ਇਹ ਲੋਕ ਤਾਂ ਜਿਹੜਾ ਕਿ ਧਰਮ ਦਾ ਸਤਿਕਾਰ ਕਰਦੇ ਨੇ ਤੇ ਉਹਨਾਂ ਦੀਆਂ ਮਾਨ ਮਰਿਆਦਾ ਦੀ ਵੀ ਪੂਰੀ ਪਾਲਣਾ ਕਰਦੇ ਹੋਣਗੇ, ਪਰ ਅਜਿਹੇ ਲੋਕ ਜਿਹੜੇ ਦੇਖਣ ਨੂੰ ਲੱਗਦੇ ਨੇ ਪਰ ਉਹ ਵਿੱਚੋਂ ਕਈ ਵਾਰ ਕੁਝ ਹੋਰ ਹੀ ਨਿਕਲਦੇ ਨੇ। ਇਹਦਾ ਵੀ ਚਿਹਰਾ ਉਦੋਂ ਬੇਨਕਾਬ ਹੁੰਦਾ ਹੈ ਜਦੋਂ ਇਸ ਦਾ ਜਿਹੜਾ ਕਿ ਅੰਦਰ ਕਮਰਾ ਦੇਖਿਆ ਜਾਂਦਾ ਤਾਂ ਉੱਥੇ ਸ਼ਰਾਬ ਦੀਆਂ ਬੋਤਲਾਂ ਤੇ ਬੀੜੀਆਂ ਜਿਹੜੇ ਕਿ ਬਰਾਮਦ ਹੋਈਆਂ, ਜਿਸ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ। ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਕਿ ਤੂੰ ਸਿੱਖੀ ਸਰੂਪ ਧਾਰਿਆ ਹੋਇਆ, ਤੂੰ ਅੰਮ੍ਰਿਤਧਾਰੀ ਬਣਿਆ ਹੋਇਆ, ਤੂੰ ਦਾੜਾ ਵੀ ਰੱਖਿਆ ਹੋਇਆ, ਤਾਂ ਫਿਰ ਤੂੰ ਅਜਿਹਾ ਕਿਉਂ ਕੰਮ ਕਰ ਰਿਹਾ? ਤਾਂ ਉਸਨੇ ਕਿਹਾ ਕਿ ਮੈਂ ਨਾ ਹੀ ਸ਼ਰਾਬ ਪੀਂਦਾ ਤੇ ਨਾ ਹੀ ਮੈਂ ਬੀੜੀਆਂ ਦਾ ਸੇਵਨ ਕਰਦਾ। ਪਰ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਉਹ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਪਰ ਇਸ ਵਿਅਕਤੀ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਉਹ ਨਕਾਰਦਾ ਨਜ਼ਰ ਆਇਆ। ਹਾਲਾਂਕਿ ਉਸ ਤੋਂ ਬਾਅਦ ਫਿਰ ਗੁਰੂ ਦੇ ਸਿੰਘਾਂ ਨੇ ਥੋੜਾ ਸ਼ਕਤੀ ਦੇ ਨਾਲ ਸਖਤੀ ਦੇ ਨਾਲ ਜਿਹੜਾ ਕਿ ਇਸ ਤੋਂ ਪੁੱਛਿਆ ਤਾਂ ਇਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਆਓ ਨਜ਼ਰ ਮਾਰਦੇ ਹਾਂ।
ਉੱਪਰ ਚੱਲ, ਉੱਪਰ ਚੱਲ, ਨਹੀਂ, ਉੱਪਰ ਚੱਲ, ਉੱਪਰ ਚੱਲ,
ਓ ਯਾਰ ਭਾਈ, ਕੱਪੜੇ ਨਾ ਐਵੇਂ।
ਉੱਪਰ ਚੱਲ, ਉੱਪਰ ਚੱਲ, ਉੱਪਰ ਚੱਲ, ਉੱਪਰ ਉੱਪਰ ਚੱਲ। ਬਾਈ ਯਾਰ ਤੂੰ ਚੰਗਾ ਭਲਾ ਸ- ਗਿਆਨੀ ਦਾੜਾ ਦੇ ਪ੍ਰਕਾਸ਼ ਹੈ।
ਵੀਰੇ, ਸਾਰਾ ਕੁਝ ਰੱਖਿਆ ਮੈਂ, ਕੁਝ ਨਹੀਂ ਖਾਂਦਾ।
ਫੇਰ ਫਿਰ ਦਾਰੂ ਪੀਊਂਗਾ ਯਾਰ ਤੂੰ ਅੰਦਰ?
ਵੀਰੇ, ਨਹੀਂ ਪੀਂਦਾ ਮੈਂ ਕੋਈ ਦਾਰੂ ਨਹੀਂ ਪੀਂਦਾ ਵੀਰੇ।
ਹੈਂ, ਬੀੜੀਆਂ ਕਿੱਥੋਂ ਆਈਆਂ?
ਯਾਰ ਵੀਰੇ, ਇਹ ਨਾ ਵੀਰੇ ਐਵੇਂ ਕੱਟ ਯਾਰ ਵੀਰੇ।
ਬਾਈ ਦਾਰੂਆਂ ਬੀੜੀਆਂ।
ਓ ਯਾਰ, ਮਾਰਦਾ ਕਾਤੇ ਯਾਰ?
ਬਾਈ ਮਾਰਨਾ ਨਹੀਂ, ਪ੍ਰਸ਼ਾਸਨ ਦੇਖੂਗਾ।
ਵੀਰੇ, ਮਾਰਦਾ ਕਾਤੇ ਆ ਵੱਡੇ
ਮਾਰਨਾ ਨਹੀਂ ਬਾਈ, ਪ੍ਰਸ਼ਾਸਨ ਦੇਖੂਗਾ।
ਬਾਈ ਜੀ ਆ।
ਆਹ ਕੀ ਹੈ ਬਾਈ? ਆਹ ਕੀ ਹੈ ਬਾਈ? ਇੱਥੇ ਬਹਿ ਜਾ।
ਉਹ ਵੀਰੇ, ਇਹ ਨਿਗਾਹ ਦੀ ਐਨਕਾਂ ਬਾਬਾ ਜੀ।
ਚੀਜ਼ ਐਨਕਾ ਤੈਨੂੰ ਦੱਸਦਾ, ਤੈਨੂੰ ਪਤਾ ਮੈਂ ਆ ਸੈੱਟ ਆ ਕੇ ਪਿਆ ਕਿਆ ਤੇਰੇ ਕਰਦੇ?
ਆਹ ਕੀ ਚੀਜ਼ ਆ?
ਬੇਸ਼ੱਕ ਅਜਿਹੇ ਲੋਕ ਨੇ ਉਹ ਕਹਿ ਤਾਂ ਦਿੰਦੇ ਨੇ, ਪਰ ਅੰਦਰੋਂ ਉਹਨਾਂ ਦਾ ਕਿਵੇਂ ਦਾ ਮਨ ਹੈ ਜਾਂ ਫਿਰ ਉਹਨਾਂ ਦਾ ਦੂਸਰਾ ਚਿਹਰਾ ਕਿਹੋ ਜਿਹਾ, ਇਹਨੂੰ ਪਛਾਣਨਾ ਅੱਜ ਦੇ ਸਮੇਂ ਦੇ ਵਿੱਚ ਔਖਾ ਹੋ ਗਿਆ। ਇਸ ਵਿਅਕਤੀ ਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਸੀ ਕਿ ਇਹ ਅਜਿਹੇ ਪੁੱਠੇ ਕੰਮ ਕਰਦਾ ਹੋਵੇਗਾ, ਪਰ ਤੁਸੀਂ ਦੇਖ ਲਿਓ ਕਿ ਅੱਜ ਕੱਲ੍ਹ ਅਜਿਹੇ ਘਟੀਆ ਲੋਕਾਂ ਨੇ ਕਿਵੇਂ ਸਿੱਖੀ ਦਾ ਬੇੜਾ ਗਰਕ ਕੀਤਾ ਹੋਇਆ, ਜਿਹੜੇ ਕਿ ਕਹਾਉਂਦੇ ਤਾਂ ਆਪਣੇ ਆਪ ਨੂੰ ਸਿੰਘ ਨੇ ਤੇ ਗੁਰੂ ਦੇ ਨਾਲ ਜੁੜੇ ਹੋਏ, ਪਰ ਕੰਮ ਇਹਨਾਂ ਦੇ ਵੱਲੋਂ ਇੰਨੇ ਘਟੀਆ ਕੀਤੇ ਜਾਂਦੇ ਨੇ ਕਿ ਕਈ ਵਾਰ ਤਾਂ ਦੱਸਣ ਯੋਗ ਵੀ ਨਹੀਂ ਹੁੰਦੇ। ਬਾਕੀ ਤੁਹਾਡਾ ਅਜਿਹੇ ਲੋਕਾਂ ਬਾਰੇ ਕੀ ਕਹਿਣਾ, ਫਿਰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। Bureau report, Chankata news.